ਬਾਈਬਲ 'ਚ ਲਿਖਿਆ ਕਿ ਤੁਸੀਂ ਆਪਣੇ ਆਗੂਆਂ ਦੀ ਆਗਿਆਕਾਰੀ ਕਰੋ। ਤੁਹਾਡਾ ਮਾਂ-ਬਾਪ, ਉਹ ਵੀ ਤੁਹਾਡਾ ਆਗੂ ਆ। ਸਕੂਲ ਦਾ ਟੀਚਰ, ਉਹਦੇ ਵੀ ਕੀ ਰਹਿਣਾ ਵਾ? ਆਗਿਆਕਾਰੀ, ਆਗਿਆਕਾਰੀ ਕਰਨੀ ਆ। ਇਹ ਤਿੰਨ ਆਗਿਆਕਾਰੀਆਂ ਨੇ ਬਾਈਬਲ ਦੇ ਵਿੱਚ। ਆਪਣੇ ਮਾਂ-ਬਾਪ ਦਾ ਕੀ ਕਰ? ਆਦਰ ਕਰ। ਆਪਣੀ ਮਾਂ ਦਾ, ਆਪਣੇ ਪਿਓ ਦਾ ਆਦਰ ਕਰ, ਫਿਰ ਤੇਰੀ ਧਰਤੀ ਤੇ ਉਮਰ ਲੰਬੀ ਹੋਵੇਗੀ। ਮੈਂ ਰਾਤੀਂ ਵੀ ਸਿਖਾ ਰਿਹਾ ਸੀ, ਕਈ ਵਾਰੀ ਬੱਚੇ ਕੀ ਕਰਦੇ ਨੇ, ਮਾਂ-ਬਾਪ ਦੀਆਂ ਗੱਲਾਂ ਨੂੰ ਮਜ਼ਾਕ ਦੇ ਵਿੱਚ ਸਮਝਦੇ ਨੇ ਔਰ ਗੁੱਸਾ ਕਰਦੇ ਨੇ। ਇਸੇ ਤਰ੍ਹਾਂ ਇੱਕ ਬਾਪ ਸੀ, ਉਹਦਾ ਪੁੱਤਰ, ਇੱਕੋ ਹੀ ਪੁੱਤਰ ਸੀ, ਜਿਵੇਂ ਸਾਡਾ ਬੇਟਾ ਬਨੂ ਆ, ਇੱਕੋ ਹੀ ਪੁੱਤਰ ਸੀ। ਔਰ ਉਸਨੇ ਕੀ ਕਰਨਾ, ਆਪਣੇ ਪੁੱਤਰ ਨੂੰ ਇੱਕ ਇੱਕ ਗੱਲ ਤੋਂ ਉਹਨੂੰ ਝਿੜਕਣਾ ਤੇ ਰੋਕਣਾ। ਜਿਵੇਂ ਕਿ ਜਿਸ ਕਮਰੇ ਵਿੱਚ ਬੈਠਾ, ਉਹ ਪੱਖਾ ਚੱਲਦਾ ਹੀ ਛੱਡ ਕੇ ਆ ਜਾਂਦਾ ਸੀ ਤੇ ਉਹਦਾ ਬਾਪ ਬੜੀ ਤੰਗੀਤ ਦੇ ਨਾਲ ਉਹਨੂੰ ਕਹਿੰਦਾ ਸੀ, "ਪੱਖਾ ਬੰਦ ਕਰਕੇ ਆ, ਜਲਦੀ ਕਰ।" ਉਹ ਮੂੰਹ ਬਣਾਉਂਦਾ ਹੋਇਆ, ਗੁੱਸਾ ਕਰਦਾ ਕਰਦਾ ਪੱਖੇ ਨੂੰ ਬੰਦ ਕਰ ਦਿੰਦਾ। ਫਿਰ ਦੁਬਾਰਾ ਬਾਥਰੂਮ 'ਚ ਜਾਂਦਾ, ਟੂਟੀ ਛੱਡ ਆਉਂਦਾ ਪਾਣੀ ਦੀ। ਬਾਪ ਆਪਣੇ ਪੁੱਤਰ ਨੂੰ ਫਿਰ ਬੋਲਦਾ, "ਯਾਰ, ਤੂੰ ਕਿੱਦਾਂ ਦਾ ਬੰਦਾ ਹੈ? ਤੇਰੀ ਆਦਤ ਕਿੱਦਾਂ ਦੀ ਹੈ ਯਾਰ? ਤੂੰ ਫਿਰ ਟੂਟੀ ਛੱਡ ਆਇਆ, ਚੱਲ ਉਹਨੂੰ ਬੰਦ ਕਰਕੇ ਆ।" ਪੁੱਤਰ ਫਿਰ ਆਪਣੇ ਬਾਪ ਦੇ ਦੁਆਲੇ ਬੋਲਦਾ ਨਹੀਂ ਆ, ਅੰਦਰ ਅੰਦਰ, ਅੰਦਰ ਅੰਦਰ ਰਿੱਝਦਾ ਹੈ, ਅੰਦਰ ਅੰਦਰ ਬੋਲਦਾ ਹੈ, "ਇਹ ਕਿੱਦਾਂ ਦਾ ਆ? ਮੈਨੂੰ ਬੋਲਦਾ ਰਹਿੰਦਾ, ਨਿੱਕੀਆਂ ਨਿੱਕੀਆਂ ਗੱਲਾਂ ਤੋਂ ਰੋਕਦਾ ਰਹਿੰਦਾ।"
ਬਿਸਤਰੇ ਚੋਂ ਉੱਠਿਆ, ਬਿਸਤਰਾ ਉਵੇਂ ਹੀ ਆ। ਬਾਪ ਨੇ ਦੇਖਿਆ, ਮਾਂ ਨੇ ਦੇਖਿਆ, ਓਏ, ਇਹ ਬਿਸਤਰਾ ਕਿਹਨੇ ਸਿੱਧਾ ਕਰਨਾ ਹੈ? ਕੰਬਲ ਕਿਹਨੇ ਤਹਿ ਲਾਉਣੇ ਆ? ਪਾਪਾ, ਤੁਸੀਂ ਕੀ ਬੋਲਦੇ ਰਹਿੰਦੇ ਹੋ? ਤੁਸੀਂ ਮੈਨੂੰ ਕਿਉਂ ਬੋਲਦੇ ਰਹਿੰਦੇ ਹੋ? ਮੈਂ ਘਰ ਛੱਡ ਦੇਣਾ, ਮੈਂ ਜੇ ਕਰ ਦੇਣਾ, ਤੁਸੀਂ ਮੈਨੂੰ ਹਰ ਗੱਲ ਦੇ ਉੱਤੇ ਟੋਕਦੇ ਰਹਿੰਦੇ ਹੋ। ਇੱਕ ਦਿਨ ਆਪਣੀ ਇੰਟਰਵਿਊ ਦੇਣ ਗਿਆ, ਸੁਣੀਏ ਬੜੇ ਧਿਆਨ ਦੇ ਨਾਲ, ਇੰਟਰਵਿਊ ਦੇਣ ਗਿਆ ਤੇ ਜਿਸ ਜਗ੍ਹਾ ਤੇ ਇੰਟਰਵਿਊ ਦੇਣ ਗਿਆ ਸੀ, ਬਹੁਤ ਸਾਰੇ ਲੋਕ, ਲੜਕੇ ਲੋਕ ਬਹੁਤ ਸਾਰੇ ਇੰਟਰਵਿਊ ਦੇਣ ਵਾਸਤੇ ਗਏ ਨੇ। ਹੁਣ ਇਹ ਕੀ ਕਰ ਰਿਹਾ, ਜਦੋਂ ਗੇਟ ਦੇ ਅੰਦਰ ਐਂਟਰ ਹੋਇਆ ਤੇ ਬਾਹਰ ਐਂਟਰ ਹੁੰਦਿਆਂ ਸਾਰ ਹੀ ਪਾਣੀ ਵਾਲੀ ਟੂਟੀ ਚੱਲ ਰਹੀ ਆ, ਪਾਣੀ ਵਾਲੀ ਟੂਟੀ ਚੱਲ ਰਹੀ ਆ। ਉਹਨੇ ਕੀ ਕੀਤਾ? ਟੂਟੀ ਨੂੰ ਬੰਦ ਕਰਤਾ। ਜਦੋਂ ਅੱਗੇ ਆਇਆ ਤੇ ਅੱਗੇ ਪੱਖੇ ਚੱਲ ਰਹੇ ਨੇ ਤੇ ਉਹਨੇ ਫਟਾਫਟ ਸੁੱਚ ਲੱਭ ਕੇ ਸੁੱਚ ਬੰਦ ਕਰ ਦਿੱਤੇ ਨੇ। ਥੋੜਾ ਹੋਰ ਅੱਗੇ ਆਇਆ, ਜਿੱਥੇ ਨੌਜਵਾਨ ਬੱਚਿਆਂ ਦੀਆਂ ਲਾਈਨਾਂ ਲੱਗੀਆਂ ਪਈਆਂ ਨੇ, ਉਹ ਲਾਈਨ 'ਚ ਲੱਗਣ ਤੋਂ ਪਹਿਲੇ ਉਸ ਜਗ੍ਹਾ ਤੇ ਕੁਰਸੀਆਂ ਕੋਈ ਉਧਰ ਡਿੱਗੀ ਹੋਈ ਆ, ਕੋਈ ਉਧਰ ਖਿੱਲਰੀ ਹੋਈ ਆ। ਉਹ ਕੁਰਸੀਆਂ ਨੂੰ ਇਕੱਠਿਆਂ ਕਰਕੇ ਬਾਅਦ 'ਚ ਲਾਈਨ 'ਚ ਲੱਗ ਗਿਆ। ਔਰ ਜਿਹੜੇ ਅਫਸਰ ਲੋਕ ਇੰਟਰਵਿਊ ਲੈ ਰਹੇ ਨੇ, ਉਹ LCD ਦੇ ਵਿੱਚ ਕੈਮਰੇ ਲੱਗੇ ਹੋਏ ਨੇ ਬਾਹਰ, ਅੰਦਰ LCD ਲੱਗੀ, LCD ਤੇ ਵੇਖ ਰਹੇ ਨੇ। ਉਹਨਾਂ ਨੂੰ ਪਤਾ ਲੱਗ ਰਿਹਾ ਵੀ ਕਿੰਨੇ ਲੋਕ ਨੇ, ਕਿੰਨੇ ਬੇਟੀਆਂ ਬੇਟੇ ਨੇ। ਔਰ ਇਹ ਅਲੱਗ ਹੀ ਆ, ਇਹ ਜਿਹੜਾ ਬੱਚਾ ਆ ਨਾ, ਇਹ ਅਲੱਗ ਹੀ ਆ। ਜਦੋਂ ਉਹਨਾਂ ਨੇ ਦੇਖਿਆ ਵੀ ਇਹ ਬੱਚੇ ਦੀ ਆਦਤ ਬਹੁਤ ਵਧੀਆ, ਉਹਨਾਂ ਨੇ ਆਪਸ ਵਿੱਚ ਵਿਚਾਰ ਕੀਤੀ ਵੀ ਇਹਨੂੰ ਸਿਲੈਕਟ ਕੀਤਾ ਜਾਏ, ਕਿਉਂਕਿ ਇਹ ਸਾਡੇ ਮਹਿਕਮੇ ਨੂੰ ਫਾਇਦਾ ਦੇ ਸਕਦਾ। ਇਹ ਇੱਕ ਟੂਟੀ ਪਾਣੀ ਦੀ ਖੁੱਲ੍ਹੀ ਹੋਈ ਨਹੀਂ ਵੇਖ ਸਕਦਾ, ਪੱਖੇ ਚੱਲਦੇ ਹੋਏ ਨਹੀਂ ਵੇਖ ਸਕਦਾ, ਕੁਰਸੀਆਂ ਖਿੱਲਰੀਆਂ ਹੋਈਆਂ ਨਹੀਂ ਵੇਖ ਸਕਦਾ।
ਇਹ ਜ਼ਰੂਰ ਸਾਡੇ ਮਹਿਕਮੇ ਨੂੰ ਅੱਗੇ ਲੈ ਕੇ ਜਾਏਗਾ। ਜਦੋਂ ਉਸ ਦੀ ਵਾਰੀ ਆਈ ਤੇ ਉਸ ਨੂੰ ਕਿਹਾ ਗਿਆ ਕਿ ਬੇਟਾ, ਤੂੰ ਇੱਕ ਸਾਈਡ ਤੇ ਹੋ ਜਾ, ਤੇਰੀ ਇੰਟਰਵਿਊ ਹੋ ਗਈ ਆ, ਤੂੰ ਸਿਲੈਕਟ ਹੋ ਗਿਆ। ਉਹ ਕਹਿੰਦੇ, ਨਹੀਂ ਸਰ, ਕਿਉਂ ਮਜ਼ਾਕ ਕਰਦੇ ਹੋ? ਮੈਂ ਤੇ ਅਜੇ ਇੰਟਰਵਿਊ ਦੇਣੀ ਆ, ਮੇਰੇ ਅੱਗੇ ਤੇ ਕਾਫੀ ਲੜਕੇ ਨੇ। ਕਹਿੰਦੇ, ਨਹੀਂ ਪੁੱਤਰ, ਤੇਰੀ ਇੰਟਰਵਿਊ ਹੋ ਗਈ ਆ। ਉਹ ਡਰਿਆ ਡਰਿਆ ਖਲੋਤਾ ਪਿਆ ਵੀ ਖਰੇ ਮੈਨੂੰ ਕੱਢ ਦਿੱਤਾ ਹੈ। ਪਰ ਜਦੋਂ ਕੀ ਹੋਇਆ, ਜਦੋਂ ਸਿਲੈਕਸ਼ਨ ਹੋਈ ਬੱਚਿਆਂ ਦੀ, ਸਿਲੈਕਸ਼ਨ ਦੇ ਵਿੱਚ ਪਹਿਲੇ ਤੌਰ ਤੇ ਉਹਦਾ ਨਾਮ, ਉਹ ਕਹਿੰਦੇ, ਸਰ, ਤੁਸੀਂ ਮੈਨੂੰ ਇਹ ਤੇ ਦੱਸੋ, ਮੈਂ ਤਾਂ ਇੰਟਰਵਿਊ ਦਿੱਤੀ ਨਹੀਂ, ਮੈਂ ਸਿਲੈਕਟ ਕਿਵੇਂ ਹੋ ਗਿਆ? ਕਹਿੰਦਾ, ਪੁੱਤਰ, ਤੇਰੀਆਂ ਆਦਤਾਂ ਦੇ ਕਰਕੇ, ਜੋ ਤੇਰੇ ਵਿੱਚ ਤੇਰੀਆਂ ਆਦਤਾਂ ਨੇ, ਇਸ ਕਰਕੇ ਤੂੰ ਸਿਲੈਕਟ ਹੋ ਗਿਆ, ਕਿਉਂਕਿ ਤੂੰ ਇੱਕ ਟੂਟੀ ਨਹੀਂ ਪਾਣੀ ਦੀ ਚੱਲਦੀ ਵੇਖ ਸਕਦਾ, ਤੇ ਸਾਡੇ ਮਹਿਕਮੇ ਨੂੰ ਤੂੰ ਕੀ ਕਰੇਗਾ? ਫਾਇਦਾ ਦਵੇਂਗਾ। ਬੋਲ ਦੋ ਹਾਲੇਲੂਇਆ। ਫਿਰ ਬੋਲੋ ਹਾਲੇਲੂਇਆ। ਉਸਨੇ ਅੱਖਾਂ ਦੇ ਵਿੱਚ ਹੰਝੂ ਆ ਗਏ। ਕੀ ਆ ਗਏ? ਅੱਖਾਂ ਦੇ ਵਿੱਚ ਨਾ ਉਹਦੇ ਹੰਝੂ ਆ ਗਏ ਤੇ ਬੋਲਣ ਲੱਗ ਪਿਆ ਕਿ ਮੈਂ ਤੇ ਆਪਣੀ ਮਾਂ ਨੂੰ, ਆਪਣੇ ਬਾਪ ਨੂੰ ਐਵੇਂ ਹੀ ਕੋਸਦਾ ਰਿਹਾ। ਅੱਜ ਵੀ ਮੇਰੇ ਪਿਆਰੇ ਪਿਆਰੇ ਭੈਣ ਭਰਾਓ, ਜਿਹੜੇ ਜਿਹੜੇ ਮੈਂ ਉਹਨਾਂ ਭੈਣਾਂ ਨੂੰ ਬੇਨਤੀ ਕਰਦਾ ਜਿਹੜੀਆਂ ਗਰਭਵਤੀਆਂ ਨੇ ਜਾਂ ਜਿਨ੍ਹਾਂ ਦੇ ਛੋਟੇ ਬੱਚੇ ਨੇ, ਤੁਸੀਂ ਮੇਰੀਓ ਪਿਆਰੀਓ, ਪਿਆਰੀਓ, ਪਿਆਰੀਓ ਭੈਣੋ, ਹੁਣ ਤੋਂ ਤੁਸੀਂ ਬੱਚਿਆਂ ਦੀਆਂ ਆਦਤਾਂ, ਚੰਗੀਆਂ ਆਦਤਾਂ ਚੰਗੇ ਪਾਸੇ ਲੈ ਕੇ ਜਾਓਗੇ, ਚੰਗੀ ਸਿੱਖਿਆ ਦਿਓਗੇ, ਉਹਨਾਂ ਨੂੰ ਆਗਿਆਕਾਰੀ ਸਿਖਾਓਗੇ, ਤੇ ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਮੈਂ ਦਾਅਵੇ ਦੇ ਨਾਲ ਕਹਿਣਾ ਕਿ ਤੁਹਾਡੇ ਬੱਚੇ ਕਦੇ ਨਸ਼ਿਆਂ 'ਚ ਨਹੀਂ ਜਾ ਸਕਦੇ, ਤੁਹਾਡੇ ਬੱਚੇ ਕਦੇ ਪਾਪ ਦੇ ਵੱਲ ਨਹੀਂ ਜਾ ਸਕਦੇ, ਤੁਹਾਡੇ ਬੱਚੇ ਕਦੇ ਬੁਰਾਈ ਦੇ ਵੱਲ ਜਾਣਗੇ। ਇੱਕ ਵਾਰੀ ਬੋਲ ਦੋ ਹਾਲੇਲੂਇਆ। ਆਗਿਆਕਾਰੀ, ਜਿਹੜੇ ਆਗਿਆਕਾਰੀ ਬੱਚੇ ਹੁੰਦੇ ਨੇ, ਉਹ ਇਸ ਤਰ੍ਹਾਂ ਤਰੱਕੀ ਕਰਦੇ ਨੇ। ਉਹਨਾਂ ਦੀ ਤਰੱਕੀ ਜਿਹੜੀ ਆ ਨਾ, ਜ਼ਿਆਦਾ ਪੜ੍ਹਨ ਦੇ ਨਾਲ ਨਹੀਂ, ਜ਼ਿਆਦਾ ਡਿਗਰੀਆਂ ਦੇ ਨਾਲ ਨਹੀਂ, ਉਹਨਾਂ ਦੇ ਚੰਗੇ ਵਿਚਾਰਾਂ ਦੇ ਨਾਲ, ਚੰਗੇ ਸੁਭਾਅ ਦੇ ਨਾਲ, ਚੰਗੀ ਆਦਤ ਦੇ ਨਾਲ, ਆਪਣੇ ਟੀਚਰ ਦੇ, ਆਪਣੇ ਮਾਂ-ਬਾਪ ਦੇ, ਆਪਣੇ ਪਾਸਟਰ ਦੇ, ਪ੍ਰਭੂ ਦੇ ਆਗਿਆਕਾਰੀ ਦੇ ਨਾਲ ਤਰੱਕੀ ਮਿਲ ਜਾਂਦੀ ਹੈ। ਬੋਲੋ ਹਾਲੇਲੂਇਆ। ਅੱਛਾ, ਹੁਣ ਆਪਾਂ ਜਲਦੀ ਜਲਦੀ ਇਸ ਵਿਸ਼ੇ ਤੇ ਆਵਾਂਗੇ, ਵਿਸ਼ੇ ਵੱਲ ਆਵਾਂਗੇ, ਮਿਹਰਬਾਨੀ ਕਰਕੇ ਪੜ੍ਹੀਏ। ਹਾਂਜੀ।
ਤੁਸੀਂ ਆਪਣੇ ਆਗੂਆਂ ਨੂੰ ਚੇਤੇ ਕਰੋ।
ਤੁਸੀਂ ਆਪਣੇ ਆਗੂਆਂ ਨੂੰ ਪਹਿਲੇ ਨੰਬਰ ਤੇ ਕੀ ਕਰੋ?
ਚੇਤੇ ਰੱਖੋ।
ਚੇਤੇ ਰੱਖੋ। ਤੁਸੀਂ ਕੀ ਕਰਿਆ ਕਰੋ?
ਆਪਣੇ ਆਗੂਆਂ ਨੂੰ ਚੇਤੇ।
ਆਪਣੇ ਆਗੂਆਂ ਨੂੰ ਚੇਤੇ ਰੱਖੋ, ਆਪਣੀ ਮਾਂ ਨੂੰ ਚੇਤੇ ਰੱਖੋ, ਆਪਣੇ ਬਾਪ ਨੂੰ ਚੇਤੇ ਰੱਖੋ, ਆਪਣੇ ਦਾਸ ਨੂੰ ਜਿਹੜਾ ਰਾਤ ਦਿਨ ਤੁਹਾਡੇ ਲਈ ਮਿਹਨਤ ਕਰਦਾ, ਰਾਤ ਦਿਨ ਤੁਹਾਡੇ ਲਈ ਜਾਗਦਾ, ਰਾਤ ਦਿਨ ਤੁਹਾਡੇ ਬੱਚਿਆਂ ਦੇ ਲਈ ਬੋਝ ਵੀ ਚੁੱਕਦਾ ਤੇ ਪ੍ਰਾਰਥਨਾ ਵੀ ਕਰਦਾ, ਤੇ ਤੁਸੀਂ ਕੀ ਰਵੋ? ਉਹਨਾਂ ਦੇ ਆਗਿਆਕਾਰ ਰਵੋ। ਆਪਣੀ ਮਾਂ ਦੀ ਆਗਿਆਕਾਰੀ ਤੇ ਆਪਣੇ ਬਾਪ ਦੀ ਵੀ ਆਗਿਆਕਾਰੀ ਕਰਨੀ। ਇੱਥੇ ਆਪਣੇ ਆਗੂਆਂ ਦੀ ਆਗਿਆਕਾਰੀ ਕਰਨੀ ਆ। ਹੁਣ ਕਈਆਂ ਦੇ ਵਿਚਾਰ ਚ ਆਉਂਦੀ ਆ ਵੀ ਵਾਹਵਾ ਆਗੂ ਲਿਖੇ ਨੇ, ਵੀ ਵਾਹਵਾ ਪਾਸਟਰਾਂ ਦੀ ਕੀ ਕਰੋ। ਨਹੀਂ ਨਹੀਂ, ਆਗੂ ਜਿਹੜੇ ਸਾਡਾ ਮਾਂ ਪਿਓ ਆ, ਉਹ ਵੀ ਆਗੂ ਆ। ਸਾਡਾ ਟੀਚਰ ਜਿਹੜਾ, ਉਹ ਵੀ ਆਗੂ ਆ ਸਾਡਾ। ਬੋਲੋ ਹਾਲੇਲੂਇਆ। ਹਨਾ, ਪਾਸਟਰ ਤੇ ਤੁਹਾਡਾ ਹੈਗਾ ਹੀ ਹੈਗਾ, ਹਨਾ। ਇਹਨਾਂ ਦੀ ਕੀ ਕਰੋ ਤੁਸੀਂ? ਆਗਿਆਕਾਰੀ ਕਰੋ। ਜੇ ਤੁਸੀਂ ਅੱਗੇ ਵਧਣਾ, ਪ੍ਰਭੂ ਦੀ ਆਗਿਆਕਾਰੀ ਤੇ ਉਹਦੇ ਹੁਕਮ ਕਿਹੜੇ ਕਿਹੜੇ ਨੇ? 6 ਦਿਨ ਕੀ ਕਰੋ? ਕੰਮ ਕਰੋ ਤੇ ਸੱਤਵਾਂ ਦਿਨ ਮੈਨੂੰ ਦੇ, ਸੱਤਵਾਂ ਦਿਨ ਕੀ ਕਰੋ? ਮੈਨੂੰ ਦੇ ਦਿਓ। ਸੱਤਵਾਂ ਦਿਨ, ਇੱਕ ਦਿਨ ਪ੍ਰਭੂ ਮੰਗਦਾ ਤੁਹਾਡੇ ਕੋਲ। ਹੈਂ? 6 ਕੁ ਮਹੀਨਿਆਂ ਬਾਅਦ ਆ ਗਏ ਭਵਨ ਦੇ ਵਿੱਚ, ਤਰੱਕੀ ਕਰੋਗੇ? ਪਾਸ ਹੋ ਜਾਓਗੇ? ਬੋਲੋ, ਪਾਸ ਹੋ ਜਾਓਗੇ? ਨਹੀਂ ਪਾਸ ਹੋ ਸਕਦੇ, ਤਰੱਕੀ ਨਹੀਂ ਤੁਹਾਨੂੰ ਮਿਲ ਸਕਦੀ। ਤਰੱਕੀ ਤੁਹਾਨੂੰ ਉਦੋਂ ਮਿਲੇਗੀ ਜਦੋਂ ਤੁਸੀਂ ਆਗੂਆਂ ਦੀ ਆਗਿਆਕਾਰੀ ਕਰੋਗੇ, ਇਹਨਾਂ ਵਚਨਾਂ ਦੇ ਵਿੱਚ ਰਹੋਗੇ, ਇਹਨਾਂ ਵਚਨਾਂ ਤੇ ਖਲੋ ਜਾਓਗੇ ਤੇ ਪ੍ਰਭੂ ਦੇ ਚਰਨਾਂ ਦੇ ਵਿੱਚ ਬੈਠ ਕੇ ਆਰਾਧਨਾ ਬੰਦਗੀ ਕਰੋਗੇ ਤੇ ਪ੍ਰਭੂ ਤੁਹਾਨੂੰ ਕੀ ਕਰੇਗਾ? ਅੱਗੇ ਲੈ ਕੇ ਜਾਏਗਾ। ਹੁਣ ਬੋਲੋ ਹਾਲੇਲੂਇਆ।
ਅੱਛਾ, ਅੱਗੇ ਕੀ ਲਿਖਿਆ ਬੇਟਾ?
ਉਹਨਾਂ ਦੀ ਚਾਲ ਤੇ ਉੜਕ ਵੱਲ, ਜਿਨ੍ਹਾਂ ਤੁਹਾਨੂੰ ਪਰਮੇਸ਼ਰ ਦਾ ਵਚਨ ਸੁਣਾਇਆ।
ਉਹਨਾਂ ਦੀ ਉੜਕ ਚਾਲ ਵੱਲ ਧਿਆਨ ਕਰਕੇ, ਉਹਨਾਂ ਦੀ ਚਾਲ ਢਾਲ ਦੇ ਵੱਲ ਕੀ ਕਰਨਾ? ਧਿਆਨ, ਹੈਨਾ? ਹੋਵੇ ਤੁਹਾਡਾ ਆਗੂ ਤੇ ਚਾਲ ਉਹਦੀ ਚੰਗੀ ਹੋਵੇ ਹੀ ਨਾ, ਹੈਨਾ? ਬੋਲੋ ਹਾਲੇਲੂਇਆ, ਹੈਨਾ? ਤੁਹਾਡਾ ਬਾਪ ਗਾਲਾਂ ਕੱਢਦਾ, ਗੋਡੇ ਗੋਡੇ ਦਾਰੂ ਪੀਂਦਾ, ਤੇ ਤੁਸੀਂ ਕੀ ਉਹਦੇ ਕੋਲੋਂ ਸਿੱਖਣੀਆਂ ਨੇ? ਬੋਲੋ, ਕੀ ਸਿੱਖੋਗੇ? ਗਾਲਾਂ ਸਿੱਖੋਗੇ ਨਾ, ਹੈਨਾ? ਜਿਹੜਾ ਬਾਪ ਗਾਲਾਂ ਕੱਢਦਾ, ਉਹ ਗਾਲਾਂ ਕੱਢਣੀਆਂ ਹੀ ਆਪਣੇ ਬੱਚਿਆਂ ਨੂੰ। ਮੈਂ ਤੇ ਬਹੁਤ ਸਾਰੇ ਦੇਖੇ ਨੇ, ਨਿੱਕੇ ਜਿਹੇ ਬੱਚੇ ਨੂੰ ਗੋਦੀ 'ਚ ਲੈਣਗੇ, "ਓਏ ਮੰਗਲੂ, ਇੱਧਰ ਆ ਓਏ, ਇੱਧਰ ਆ ਬੇਟਾ, ਕੱਢ ਆਪਣੇ ਤਾਏ ਨੂੰ ਗਾਲ ਕੱਢ ਕੇ ਵਿਖਾ, ਕੱਢ ਆਪਣੇ ਤਾਏ ਨੂੰ ਗਾਲ।" ਤੇ ਗਾਲ ਜਦੋਂ ਕੱਢਦਾ ਤੇ ਤਾਇਆ ਵੀ ਖਿੜ ਖਿੜ ਕੇ ਹੱਸਦਾ ਤੇ ਸਾਰੇ ਹੱਸਦੇ, "ਓ ਹੋ ਹੋ, ਉਹ ਗਾਲ ਕੱਢਤੀ ਤਾਏ ਨੂੰ, ਹੈਂ? ਲੈ, ਚੰਗੇ ਫੁੱਲ ਪਾ ਤੇ ਹੁਣ ਫਿਰ ਹੁਣ ਗਾਲ ਕੱਢਦਾ ਤੇ ਵੱਡਾ ਹੋ ਕੇ ਕੀ ਕਰੇਗਾ? ਫੁੱਲ ਪਾਏਗਾ? ਤਾਏ ਦੇ ਗਲ 'ਚ ਕੀ ਪਾਏਗਾ? ਹੈਂ? ਭਈ ਉਹਨੇ ਗਾਲਾਂ ਕੱਢਣੀਆਂ ਸਿੱਖੀਆਂ ਤੇ ਗਾਲਾਂ ਹੀ ਕੱਢੇਗਾ। ਮੈਨੂੰ ਇੱਕ ਵਚਨ ਬੜਾ ਵਧੀਆ ਲੱਗਦਾ, ਬਿਵਸਥਾ ਸਾਰ ਦਾ 6 ਦੀ 6 ਆਇਤ ਜਿਹੜੀ ਹੈ ਨਾ, ਤੁਸੀਂ
ਆਪਣੇ ਘਰ ਬੈਠਦਿਆਂ,
ਤੁਸੀਂ ਆਪਣੇ ਘਰ ਬੈਠਦਿਆਂ, ਰਾਹ ਤੁਰਦਿਆਂ, ਲੇਟਦਿਆਂ ਆਪਣੇ ਬੱਚਿਆਂ ਨੂੰ ਸਿਖਲਾਓ, ਚੰਗੀ ਸਿੱਖਿਆ ਦਿਓ ਆਪਣੇ ਬੱਚਿਆਂ ਨੂੰ। ਮੈਂ ਫਿਰ ਕਹਿਣਾ, ਜਿਨ੍ਹਾਂ ਦੇ ਭੈਣਾਂ ਦੇ ਛੋਟੇ ਛੋਟੇ ਬੱਚੇ ਨੇ, ਉਹਨਾਂ ਨੂੰ ਜ਼ਰੂਰ ਸਿਖਾਇਆ ਕਰੋ। ਰੋਂਦਾ ਤੇ ਰੋਣ ਦਿਆ ਕਰੋ, ਕੋਈ ਗੱਲ ਨਹੀਂ, ਹੁਣ ਰੋ ਲੇਗਾ, ਹੁਣ ਰੋ ਲੇਗਾ ਨਾ, ਕੋਈ ਗੱਲ ਨਹੀਂ, ਪਰ ਸਾਰੀ ਉਮਰ ਉਹਦੀ ਖੁਸ਼ੀ ਦੇ ਵਿੱਚ ਲੰਘੇਗੀ। ਇੱਥੇ ਲਿਖਿਆ, ਉਹਨਾਂ ਦੀ ਚਾਲ ਢਾਲ, ਉੜਕ, ਉਹਦੀ ਕੀ ਕਰੋ? ਰੀਸ ਵੀ ਕਰੋ, ਹਨਾ? ਬਾਈਬਲ 'ਚ ਲਿਖਿਆ ਕਹਾਉਤਾਂ ਦੇ ਵਿੱਚ, ਭਲਿਆ ਬੁਰੇ ਦੀ ਨਹੀਂ, ਸਗੋਂ ਚੰਗੇ ਦੀ ਕੀ ਕਰ? ਰੀਸ ਕਰ। ਚੰਗੇ ਦੀ ਰੀਸ ਕਰੋਗੇ ਨਾ ਤੇ ਤੁਸੀਂ ਚੰਗੇ ਬਣ। ਹਾਂ, ਤੁਹਾਡੇ ਵਿੱਚ ਚੰਗਾ ਜਿਹੜਾ ਵਿਸ਼ਵਾਸੀ ਆ ਨਾ, ਉਹਦੇ ਨਾਲ ਤੁਹਾਡਾ ਰਹਿਣਾ ਜਿਹੜਾ ਨਾ ਬਹੁਤ ਵਧੀਆ ਫਾਇਦੇਮੰਦ ਆ।
ਹੈ ਨਾ? ਰਹਿਣਾ ਕੀ ਆ? ਫਾਇਦੇਮੰਦ ਆ, ਕਿਉਂਕਿ ਦੁਆ ਕਰਨ ਵਾਲਾ ਤੁਹਾਡੇ ਘਰ 'ਚ ਕੀ ਕਰੇਗਾ? ਵਚਨ ਪੜ੍ਹਨ ਵਾਲਾ ਤੁਹਾਡੇ ਘਰ ਕੀ ਪੜ੍ਹੇਗਾ? ਵਚਨ ਹੀ, ਹੈ ਨਾ? ਵਚਨ ਹੀ ਪੜ੍ਹੇਗਾ, ਦੁਆ ਹੀ ਕਰੇਗਾ। ਤੇ ਚੁਗਲੀ ਕਰਨ ਵਾਲਾ ਕੀ ਸਿਖਾਏਗਾ ਤੁਹਾਨੂੰ? ਚੁਗਲੀ। ਗਾਲਾਂ ਕੱਢਣ ਵਾਲਾ ਕੀ ਕਰੇਗਾ ਤੁਹਾਨੂੰ? ਕੀ ਸਿਖਾਏਗਾ? ਨਸ਼ੇ ਪੀਣ ਵਾਲਾ ਨਸ਼ੇ ਸਿਖਾਏਗਾ। ਥੋੜ੍ਹੀ ਜਿਹੀ ਲਾ ਲਾ ਯਾਰ, ਥੋੜ੍ਹੀ ਜਿਹੀ ਯਾਰ, ਮਾੜੀ ਜਿਹੀ ਲਾ ਲਾ, ਇੰਨੀ ਕੁ ਲਾ ਲਾ ਯਾਰ, ਲਾ ਲਾ ਯਾਰ, ਲਾ, ਉਹ ਕੀ ਹੋ ਚੱਲਿਆ? ਹੈਂ, ਲਾ ਲਾ ਥੋੜ੍ਹੀ ਜਿਹੀ। ਮੈਂ ਕੱਲ੍ਹ ਇੱਕ ਬੇਟੀ ਸੀ ਅੰਮ੍ਰਿਤਸਰ ਤੋਂ, ਮੈਨੂੰ ਫੋਨ ਆਇਆ, ਉਹਦੀ ਮੰਮੀ ਕਹਿੰਦੀ ਵੀ ਪਾਸਟਰ ਜੀ, ਲੋਕਾਂ ਨੇ ਨਾ ਇਹਨੂੰ ਟੀਕੇ ਲਾਉਣੇ ਗਜ਼ਾਰਤਾ। ਖਾਲਸਾ ਕਾਲਜ ਚ ਪੜ੍ਹਦੀ ਹੈ, ਕਿਸੇ ਨੇ ਨੰਬਰ ਦਿੱਤਾ। ਮੈਂ ਕਿਹਾ, ਮੇਰੀ ਭੈਣ, ਕੋਈ ਜੇ ਤੁਸੀਂ ਕਹਿੰਦੇ ਹੋ ਨਾ ਵੀ ਕਿਸੇ ਨੇ ਲਾਤਾ, ਇਸ ਤਰ੍ਹਾਂ ਨਹੀਂ ਹੋ ਸਕਦਾ। ਤਾਲੀ ਜਿਹੜੀ ਆ ਦੋਨਾਂ ਹੱਥਾਂ ਨਾਲ ਵੱਜਦੀ ਆ। ਤੇ ਕੁਝ ਮੈਂ ਆਖਿਆ, ਭੈਣ ਜੀ, ਸਾਡਾ ਵੀ ਕਸੂਰ ਆ, ਸਾਡਾ ਵੀ ਕੀ ਆ? ਬੋਲੋ, ਬੋਲੋ। ਅਸੀਂ ਆਪਣੇ ਬੱਚਿਆਂ ਤੇ ਧਿਆਨ ਦਿੰਦੇ ਨਹੀਂ ਆ। ਚੰਡੀਗੜ੍ਹ ਗਿਆ, ਗਿਆ ਆ ਜੀ, ਕੋਈ ਗੱਲ ਨਹੀਂ। ਆ ਇੱਕ ਹੋਰ, ਇੱਕ ਮੇਰੀ ਭੈਣ ਚੰਡੀਗੜ੍ਹ ਤੋਂ, ਸਾਡੀ ਸਟੈਨੋ ਹੁੰਦੀ ਸੀ, ਉਹਨੇ ਪਤਾ ਨਹੀਂ ਕਿੱਦਾਂ ਫੋਨ ਲੈ ਲਿਆ ਤੇ ਨਾ ਸੱਚ ਉਹਨੇ ਯੂਟਿਊਬ ਤੇ ਮੇਰੀਆਂ ਵੀਡੀਓ ਵੇਖੀਆਂ ਤੇ ਪਹਿਚਾਨ ਲਿਆ ਤੇ ਕਹਿੰਦੀ, ਤੂੰ ਤੇ ਬੜਾ ਭੂਤ ਕੱਢਦਾ ਹੈਂ। ਉਹਨੇ ਦੱਸਿਆ ਵੀ ਏਦਾਂ ਏਦਾਂ ਗੱਲ ਆ। ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ, ਮੇਰੀ ਭੈਣ, ਤੁਹਾਡੀ ਬੇਟੀ ਦਾ ਤੇ ਤੁਹਾਡੇ ਬੇਟੇ ਦਾ ਕੀ ਹਾਲ ਆ? ਬੇਟਾ ਤੇ ਕਹਿੰਦੀ ਵੀ ਬਾਹਰ ਆ ਤੇ ਗੁੜੀਆ ਛੋਟੀ ਸੀ ਤੇ ਉਹ ਹੁਣ ਲਿਵਿੰਗ ਤੇ, ਮੈਨੂੰ ਤਾਂ ਨਾਂ ਨਹੀਂ ਆਉਂਦਾ, ਲਿਵਿੰਗ ਤੇ ਰਹਿਣ ਡਈ ਆ। ਬੋਲੋ ਹਾਲੇਲੂਇਆ। ਉਹ ਬੜੀ ਮਤਲਬ ਬਹਾਦਰੀ ਦੱਸਣ ਡਈ ਮੈਨੂੰ, ਹੈਂ। ਮੈਂ ਕਿਹਾ ਵੀ ਉਹ ਕੀ ਕਰਦੀ? ਉਹ ਡਿਗਰੀ ਕਰਨ ਡਈ ਆ ਤੇ ਉਹ ਨਾ ਤੇ ਤਿੰਨ ਚਾਰ ਜਣੇ ਮਤਲਬ ਨਾ ਤੇ ਰਹਿੰਦੇ ਨੇ। ਤੇ ਕਾਹਦੇ ਤੇ ਰਹਿੰਦੇ? ਮੈਂ ਕਿਹਾ ਕਿੱਥੇ ਆ? ਲਿਵਿੰਗ ਕਿੱਥੇ, ਕੀ ਕਹਿੰਦੇ ਯਾਰ? ਹੈਂ? ਹੈਂ? ਕਿੱਦਾਂ, ਕਿੱਦਾਂ? ਲਿਵਿੰਗ ਤੇ ਰਹਿੰਦੇ ਨੇ। ਮੈਂ ਕਿਹਾ ਉਹ ਕੀ ਆ? ਹੈਂ? ਬਿਨਾਂ ਵਿਆਹ ਤੋਂ। ਬੋਲੋ ਹਾਲੇਲੂਇਆ। ਮਤਲਬ ਮੈਂ ਤੇ ਹੈਰਾਨ ਹੋਇਆ, ਦੱਸਣ ਡਈ ਵੀ ਜਿੱਦਾਂ ਨਾ ਵੀ ਬੜਾ ਵੱਡਾ ਮੇਰੀ ਕੁੜੀ ਪਦਵੀ, ਮਤਲਬ ਬੜਾ ਵੱਡਾ ਉੱਥੇ ਡਿਗਰੀ ਲੈਣ ਡਈ ਆ। ਹੈਂ? ਮੈਂ ਆਖਿਆ, ਭੈਣ, ਮੈਰਿਜ ਮੁਰਜ ਕਰ ਦੋ ਪਰਾਂ। ਹੈਂ? ਨਹੀਂ, ਨਹੀਂ, ਉਹ ਤੇ ਉਦਾਂ ਹੀ ਰਹਿਣ ਡਏ ਨੇ। ਹੈਂ? ਇਹ ਵੇਖੋ, ਨਵਾਂ ਹੀ ਫੈਸ਼ਨ ਚੱਲ ਪਿਆ। ਇਹ ਜੀ ਫੈਸ਼ਨ ਹੈ ਅੱਜ ਕੱਲ੍ਹ।
ਅਸੀਂ ਆਪਣੇ ਬੱਚਿਆਂ ਦਾ ਧਿਆਨ ਕਿਹਨਾਂ ਨੇ ਦੇਣਾ, ਹੈਨਾ? ਮੇਰੇ ਪਿਆਰੇ ਪਿਆਰੇ ਭੈਣ ਭਰਾਓ, ਬੱਚਿਆਂ ਨੂੰ ਰਾਹ ਤੁਰਦਿਆਂ ਤੇ ਲੇਟਦਿਆਂ ਕੀ ਕਰੋ?
ਪ੍ਰਭੂ ਦੇ ਪ੍ਰਚਾਰ ਦੀ।
ਪ੍ਰਭੂ ਦੀ ਵਚਨ ਸਿਖਾਓ, ਪ੍ਰਭੂ ਦੇ ਗੁਣ ਸਿਖਾਓ, ਪ੍ਰਭੂ ਦੇ ਗਾਣੇ ਸਿਖਾਇਆ ਕਰੋ। ਅੱਜ ਅਸੀਂ ਇਸ ਜਗ੍ਹਾ ਤੇ ਖੜੇ ਆਂ, ਮੈਂ ਦਾਅਵੇ ਨਾਲ ਕਹਿਣਾ ਕਿ ਮੇਰੇ ਪਿਆਰੇ ਪਿਆਰੇ ਭੈਣ ਭਰਾਓ, ਮੈਂ ਮਹਿਕਮੇ ਦੇ ਵਿੱਚ, ਪੁਲਿਸ ਦੇ ਵਿੱਚ ਨਸ਼ੇ ਪੀਣ ਵਾਲਿਆਂ ਦੇ ਨਾਲ ਵੀ ਰਿਹਾ। ਇੰਨਾ ਨਸ਼ਾ ਪੀਣ ਵਾਲਿਆਂ ਦੇ ਲਾਗੇ ਰਿਹਾ, ਮੇਰਾ ਮੰਜਾ ਲਾਗੇ ਹੁੰਦਾ ਸੀ, ਪਰ ਮਜਾਲ ਕੀ ਆ ਕਦੇ, ਹੈਂ? ਭੰਗ ਪੀਣ ਵਾਲਿਆਂ ਦੇ ਨਾਲ ਰਹੇ ਆਂ, ਹੈਂ? ਕੋਈ ਇਹੋ ਜਿਹੀ ਗੰਦੀ ਆਦਤ ਨਹੀਂ ਪਈ। ਬੜੇ ਬੜੇ ਕੰਮਾਂ ਤੋਂ ਪ੍ਰਭੂ ਨੇ ਬਚਾਇਆ, ਬੜੀਆਂ ਬੜੀਆਂ ਮੈਡਮਾਂ ਤੋਂ ਬਚਾਇਆ। ਨਹੀਂ, ਉਧਰ ਜਾਣ ਹੀ ਨਹੀਂ ਦਿੱਤਾ। ਬਾਈਬਲ ਦੇ ਵਿੱਚ ਲਿਖਿਆ, ਤੁਹਾਡਾ ਵਿਛਾਉਣਾ ਕੀ ਰਵੇ? ਬੇਦਾਗ। ਅੱਜ ਬੇਦਾਗ ਆ। ਬੋਲੋ ਹਾਲੇਲੂਇਆ, ਹਾਲੇਲੂਇਆ। ਅਸੀਂ ਕਿ ਕੋਈ ਜਵਾਨੀ ਦੇ ਵਿੱਚ ਕੋਈ ਗਰਲਫ੍ਰੈਂਡ ਨਹੀਂ ਬਣਾਈ। 13 13, 14 14 ਸਟੈਨੋ, ਬੜੀਆਂ ਕੁੜੀਆਂ, ਟਾਈਪਿਸਟ, ਇੱਕ ਤਰਫਾ ਰਿਹਾ, ਪਰ ਪ੍ਰਭੂ ਨੇ ਬਚਾ ਕੇ ਰੱਖਿਆ, ਕਿਉਂਕਿ ਪ੍ਰਭੂ ਨੇ ਤਦ ਬਚਾਇਆ ਸੀ ਕਿਉਂਕਿ ਪ੍ਰਭੂ ਨੇ ਕੀ ਲੈਣਾ ਸੀ? ਆਪਣਾ ਕੰਮ ਲੈਣਾ ਸੀ। ਬੋਲੋ ਹਾਲੇਲੂਇਆ। ਆਗਿਆਕਾਰੀ ਜਿਹੜੀ ਆ ਬਹੁਤ ਹੀ ਜ਼ਰੂਰੀ ਆ। ਅਸੀਂ ਆਪਣੇ ਮਾਂ-ਬਾਪ ਦੀ ਆਗਿਆਕਾਰੀ ਕੀਤੀ ਆ, ਅੱਜ ਅਸੀਂ ਆਪਣੇ ਬੱਚਿਆਂ ਨੂੰ ਝਿੜਕਦੇ ਆ, ਨਿੱਕੀ ਨਿੱਕੀ ਗੱਲ ਤੋਂ ਝਿੜਕਦੇ ਆ, ਤਾਂ ਕਿ ਇਹਨਾਂ ਦੇ ਵਿੱਚ ਕੋਈ ਮਾੜੀ ਆਦਤ ਨਾ ਆ ਜਾਏ। ਸਮਝੇ ਕਿ ਨਹੀਂ ਸਮਝੇ? ਬੋਲੋ ਹਾਲੇਲੂਇਆ। ਅੱਛਾ, ਜਲਦੀ ਜਲਦੀ ਇਹ ਵਚਨ ਨੂੰ ਪੂਰਾ ਕਰ ਦਿਓ।
ਯੀਸ਼ੂ ਮਸੀਹ ਕੋਲ।
ਯਿਸੂ ਮਸੀਹ ਦੇ ਕੋਲ।
ਯੀਸ਼ੂ ਮਸੀਹ ਕੱਲ੍ਹ ਅਤੇ ਅੱਜ ਅਤੇ ਜੁਗੋ ਜੁਗ ਇੱਕੋ ਜਿਹਾ ਹੈ।
ਯਿਸੂ ਮਸੀਹ ਜਿਹੜਾ ਸਾਡਾ ਆ ਨਾ, ਜੁਗੋ ਜੁਗੁਦਰ ਤੱਕ ਇੱਕੋ ਜਿਹਾ ਵਾ, ਅੱਜ ਵੀ ਤੇ ਕੱਲ੍ਹ ਵੀ, ਉਹ ਕਦੇ ਵੀ ਬਦਲਦਾ ਨਹੀਂ ਆ।
ਇੱਕੋ ਜਿਹਾ ਹੈ।
ਅਸੀਂ ਬਦਲ ਜਾਂਦੇ ਆ, ਪਰ ਪ੍ਰਭੂ ਕਦੇ ਵੀ ਬਦਲਦਾ ਨਹੀਂ ਆ। ਮੈਂ ਬੇਨਤੀ ਕਰਾਂਗਾ, ਇੱਕ ਯੂਹੰਨਾ ਦੀ ਅੰਜੀਲ 13 ਬਾਬ, ਉਹਦੀ 13 ਨੂੰ ਮਿਹਰਬਾਨੀ ਕਰਕੇ ਪੜ੍ਹ ਲਵਾਂਗੇ, ਫਿਰ ਆਪਾਂ ਬੰਦ ਕਰ ਦਵਾਂਗੇ। ਹੈਂ? ਬੜੇ ਧਿਆਨ ਦੇ ਨਾਲ ਇਸ ਵਚਨ ਨੂੰ।